ਦਾ ਨਾਮ ਸ਼ਾਲਾ ਮੇਰਾ ਬੇਟਾ ਵਾ ਅਨਕੀਤ ਤੇ ਜਦੋਂ 7 ਤਰੀਕ ਤੋਂ ਬਾਅਦ ਜੂ ਲੱਭੇ ਨੇ ਗੋਜ ਕੋਕਰ ਆ। ਫੇਰ ਰੈਂਟ ਤੇ ਨੇਮੇ ਕਰਾਈ ਦੇ ਪਹਿਲੇ 6 ਤਰੀਕ ਤੇ ਆਪਣੇ ਦੋਸਤ ਦੇ ਘਰ ਸੁੱਤਾ ਵਾ। ਅਗਲੇ ਦਿਨ ਦੋਸਤ ਦੇ ਘਰ ਤੋਂ ਆਪਣੇ ਆਇਆ ਵਾ ਗਲੀ 'ਚ ਇੱਕ ਬੰਦੇ ਨਾਲ ਫੱਟੇ ਲਵਾਏ ਆ। ਫੱਟੇ ਲਵਾ ਕੇ ਮੁਰਤੇ ਉਹਨੇ 500 ਰੁਪਏ ਦਿੱਤੇ ਆ ਕਿਉਂਕਿ ਜੇੜ ਦੇ ਕੱਪੜੇ ਪਾਏ ਦੇ ਸੀ। ਜੇੜ ਦੇ ਸੁੱਕਲੇ ਕੱਪੜੇ ਪਾਏ ਦੇ ਸੁੱਕਲੇ ਕੱਪੜੇ ਆਪਣੇ ਸਹੇਲੀ ਤੋਂ ਗਿਆ ਹੋ ਗਿਆ। ਇਹ ਦਰਬਾਰ ਸਾਹਿਬ ਕੋ ਮੈਸ਼ੀ ਦਾਲੇ ਰੇਲਵੇ ਸਟੇਸ਼ਨ ਸਾਰੇ ਕੋ ਮਿਲੇ ਆ ਬਟਾਲੇ ਵੀ ਬਾਜੀਗੋੜ ਪਲੋਰੀ ਆਪਣੇਓ ਕੀ ਨਾਮ ਦੇ ਫਰੀਜਪੁਰ ਤੋਂ ਗੜੀ ਚਿੰਨੇ ਇਹਦੇ ਸਾਰੇ ਕੋ ਮਿਲਿਆ ਵਾ ਪੁਲਿਸ ਨੂੰ ਕੋਈ ਕੰਪਲੇਟ ਦਿੱਤੀ ਸੀ ਜੀ ਪੁਲਿਸ ਨੂੰ ਕੰਪਲੇਟ ਦਿੱਤੀ ਹੈ ਜੀ ਪੁਲਿਸ ਕਹਿੰਦੇ ਭਾਲ ਕਰਨਗੇ ਆਪਾਂ ਉਹਨਾਂ ਦੇ 14 ਦਿਤੀ ਵੀ 14 ਲੈ ਜਾਂ ਉਹਨਾਂ ਨੇ 14 ਫੋਟੋਆਂ ਲੈ ਜਾਂ ਮੇਰੇ ਕੋਲ 14 ਕੀ ਮੰਗ ਕਰਦੇ ਮੰਗ ਕਰਦੇ ਸਾਡਾ ਬੱਚਾ ਛੇਤੀ ਛੇਤੀ ਮਿਲ ਜਿਆ ਨੂੰ ਤੇ ਨਹੀਂ ਵਰਸ 14 ਸਾਲ ਉਮਰ ਦੇ ਬੱਚੇ ਦੀ ਕਪੜੇ ਘਰੋਂ ਪਜਾਮਾ ਕੱਢ ਕੇ ਬਿਨਾਂ ਪਾ ਕੇ ਗਿਆ ਬਾਅਦ ਚ ਪਤਾ ਨਹੀਂ ਕਿ ਕਿੱਥੋਂ ਲੈ ਕੇ ਕਪੜੇ ਨੇ ਇੱਕ ਖੱਟਾ ਪਰਨਾ ਹੀ ਘਰ ਉਹ ਲੈ ਗਿਆ ਮੇਰਾ ਨੰਬਰ ਹੈਗਾ ਜੀ 9780 929596 ਦਿੱਤ ਫੋਟੋਆਂ ਆਈਆਂ ਸੀ ਸੀ ਵੀ ਕੈਮਰਾ ਚ ਬਣਿਆ ਜੇ ਉੱਚ ਸਾਫ਼ ਹੀ ਆਉਂਦਾ ਉਸ ਅਗਲੇ ਬੈਕ ਗਿਆ ਵਾ ਜੀ ਜੇ ਮੋਰਸੋ ਦੇ ਬੈਕ ਕਰ ਗਿਆ ਇਹ ਮੇਰੇ ਨਾ ਪਤਾ ਉਸ ਆ ਤਰੀਕ ਦਾ ਮੇਰਾ ਨਾਮ ਪੂਜਾ ਅਨਿਕੇਤ ਐ ਤਵਾ ਦਾ ਕੋਲੋਂ ਨਿਕਲ ਬਾਚੋ ਵਾਪਸ ਆਇਆ ਹੀ ਨਹੀਂ ਗੋਤਾ ਕਿੰਨੀ ਉਮਰ ਸੀ ਇਹਦੀ 14 ਸਾਲ ਉਹ ਸੀ ਕੋਈ ਪਤਾ ਨਹੀਂ ਦੇ ਤੇ ਨੂੰ ਪੁਸ਼ਕਿਸ਼ ਕੀਤੀ ਇਹਦੇ ਨੂੰ ਬੜੀ ਸੁਸਤੀ ਪੀ ਤੇ ਜੀ ਪੋਸ ਦੇ ਸਾਰਨ ਕੋਈ ਇਹਦਾ ਪਤਾ ਨਾ ਲੱਗਣ ਦਾ ਜੋ ਬਹੁਤ ਸੁਣੀ ਨੂੰ ਕਿੰਨਾ ਲੱਗ ਗਿਆ ਹਾਂਜੀ ਕੀ ਮੰਗ ਕਰਦੇ ਹੋ ਇਹ ਕਹਿੰਦੇ ਆ ਡਾ ਬੇਟਾ ਵਾਪਸ ਆ ਜਾ ਮੇਜ ਕੋਈ ਘਰ ਕੋਈ ਗੱਲਬਾਤ ਹੋਈ ਹੈ ਚੁਗਰਾ ਕੋਈ ਨਹੀਂ ਪਰੇਸ਼ਾਨੀ ਕੋਈ ਠੀਕ ਹੈ